ਤੁਹਾਡਾ ਮੇਰੇ ਵਲੌਗ 'ਚ ਬਹੁਤ ਬਹੁਤ ਸਵਾਗਤ ਹੈ। ਅੱਜ ਨਾ ਇਬਾਦਤ ਦਾ ਬਰਥਡੇ ਹੈ ਤੇ ਅੱਜ ਕੇਕ ਕੱਟਦੇ ਹਾਂ ਇਬਾਦਤ ਦੇ ਬਰਥਡੇ ਤੇ, ਤੇ ਤੁਹਾਨੂੰ ਵਿਖਾਉਂਦੇ ਹਾਂ ਵੀ ਕਿਵੇਂ ਬਰਥਡੇ ਮਨਾਉਂਦੇ ਹਾਂ। ਚਲੋ ਮਿਲਦੇ ਹਾਂ ਵਲੌਗ 'ਚ। ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਚਲੋ ਮਿਲਦੇ ਹਾਂ ਤੁਹਾਨੂੰ ਵਲੌਗ 'ਚ। ਚਲੋ ਕੱਢਦੇ ਹਾਂ ਗੱਡੀ, ਗਰਮ ਗਰਮੀ ਬੜੀ ਹੈ ਤੇ ਮਾੜਾ ਏਸੀ ਲਾਉਂਦੇ ਹਾਂ ਤੇ ਫਿਰ ਚੱਲਦੇ ਹਾਂ, ਕੇਕ ਲੈ ਕੇ ਆਉਂਦੇ ਹਾਂ। ਇਬਾਦਤ ਦਾ ਅੱਜ ਬਰਥਡੇ ਹੈ ਤੇ ਗੱਡੀ ਗਰਮ ਹੋ ਗਈ ਹੋਣੀ ਹੈ ਤੇ ਏਸੀ ਲਾਉਂਦੇ ਹਾਂ ਮਾੜਾ ਜਿਹਾ ਤੇ ਠੰਡੀ ਹੋ ਜਾਏਗੀ ਤੇ ਫਿਰ ਚੱਲਦੇ ਹਾਂ। ਉਸ ਤਰ੍ਹਾਂ ਤਾਂ ਬੈਠਾ ਨਹੀਂ ਜਾਂਦਾ ਗੱਡੀ 'ਚ, ਬੜੀ ਗਰਮ ਹੋ ਜਾਂਦੀ ਹੈ। ਚਲੋ ਚੱਲਦੇ ਹਾਂ ਅੱਗੇ। ਚੱਲ ਚੱਲੇ ਆ ਇਬਾਦਤ ਦਾ ਕੇਕ ਲੈਣ। ਅੱਜ ਇਬਾਦਤ ਦਾ ਬਰਥਡੇ ਹੈ ਤੇ ਤਿੰਨ ਕੁ ਦੋ ਵਜੇ ਨੇ, ਤਿੰਨ ਕੁ ਵਜੇ ਕੱਟਾਂਗੇ ਕੇਕ। ਹੁਣ ਚੱਕ ਹੁਣ ਚੱਕ ਉਹਦੇ ਵੀ ਸਕੂਲੋਂ ਆ ਜਾਏਗਾ। ਤੇ ਹੁਣ ਚੱਲਦੇ ਆ ਘੱਗੇ ਤੇ ਕੇਕ ਲੈ ਕੇ ਆਉਂਦੇ ਆ। ਪਹੁੰਚ ਗਏ ਘੱਗੇ ਪੱਪੀ ਹੋਟਲ ਦੇ। ਇੱਥੋਂ ਲੈਣਾ ਖਾਣ ਪੀਣ ਦਾ ਸਮਾਨ ਤੇ ਫੇਰ ਜਾਂਦੇ ਆ ਘਰ ਤੇ ਕੇਕ ਕੱਟਦੇ ਆ। ਕੇਕ ਅੱਗੋਂ ਲਵਾਂਗੇ, ਇੱਥੇ ਕੇਕ ਵਧੀਆ ਨਹੀਂ ਹੁੰਦੇ, ਅਗਲੀ ਦੁਕਾਨ ਤੋਂ ਲਵਾਂਗੇ ਆਪਣੇ ਪਿੰਡ ਵਾਲੇ ਤੋਂ। ਪਿੰਡ ਵਾਲਿਆਂ ਨੇ ਸਵੀਟ ਸ਼ਾਪ ਪਾਈ ਏ, ਉੱਥੋਂ ਲੈਂਦੇ ਆ ਤੇ ਫਿਰ ਚੱਲਦੇ ਆ ਪਿੰਡ ਨੂੰ। ਹੁਣ ਗ- ਗਗਨ ਲੈਣ ਗਈ ਹੈ, ਗਗਨ ਤੇ ਦੀਪੂ ਲੈਣ ਗਈਆਂ ਨੇ ਅੰਦਰ ਸਮਾਨ। ਇੱਥੋਂ ਕੇਕ ਲੈਣ ਲੱਗੇ ਆਪਣੇ ਪਿੰਡ ਵਾਲੀ ਦੁਕਾਨ ਤੋਂ, ਫਾਈਵ ਸਟਾਰ ਤੋਂ, ਤੇ ਫਿਰ ਚੱਲਦੇ ਆ ਪਿੰਡ ਨੂੰ। ਤੇ ਹੁਣ ਕੇਕ ਲੈਣ ਗਏ ਨੇ ਗਗਨ ਤੇ ਦੀਪੂ, ਤੇ ਫਿਰ ਲੈ ਕੇ ਆਉਂਦੇ ਨੇ, ਫਿਰ ਚੱਲਦੇ ਆ ਪਿੰਡ ਨੂੰ।
ਤਰੀਕ ਦਾ ਬਰਥਡੇ ਵੇ, ਇੱਕ ਤਰੀਕ ਦੇ ਪੇਪਰ ਆ ਗਏ।
ਓਏ ਛੱਡਣੇ ਛੱਡਣੇ ਖੜ ਕੇ ਫੋਟੋ ਖਿੱਚ ਲੈਣ। ਚਲੋ ਹੁਣ ਛੇੜ ਦੋ। ਚਲੋ ਕੱਟੋ, ਹਜੇ ਨਾ ਕੱਟੋ, ਹਜੇ ਕ- ਉਹ ਕਰ ਦੇਣਾ, ਕੱਟਾਂਗੇ ਨਾ ਬਾਅਦ ਚ ਖਾ ਲਿਓ।
ਕਿੰਨੇ ਕਹਿੰਦਾ
ਗੰਦਾ ਹੈ? ਸਵਾਦ ਹੈ।
ਸੀਗਾ ਤੂੰ ਮੇਰਾ ਤੂੰ ਇੱਕ ਮਿੰਟ।
ਹੈਪੀ ਬਰਥਡੇ ਲਾ ਦੋ ਨਾ।
ਪੁੱਠਾ ਵੱਡੇ ਲਾਉਂਦਾ ਫਿਰਦਾ।
ਇੱਧਰ ਤਾਂ ਲਾਓ, ਫੋਟੋ ਜਾਏਗਾ ਇਬਾਦਤ।
ਉਹਦੇ ਹੋਰ ਕਿਸੇ ਨੇ ਵੀ ਖਾਣਾ।
ਉਹ ਵਿੱਚ ਫੋਟੋ ਆਈ ਹੁੰਦੀ ਨਹੀਂ।
ਇਹਦੇ ਕਰੀ ਦੀ ਇੱਧਰ ਕਰੋ ਹੁਣ ਮੈਂ ਕਰਾਂ ਸਮੋਸੇ।
ਸਮੋਸੇ।
ਉਹਦੇ ਤੇਰੀ ਵੀਡੀਓ ਬਣ
ਕਰਦੇ ਕਿੱਥੇ ਨੇ ਕਰ?
ਕਰ ਤਾਂ ਦੋ ਤਾਂ ਹੀ ਕੱਟੇਗਾ। ਨਾਲ ਬੈਠੋ ਗੱਗੀ, ਮੰਮੀ ਬੈਠੇ ਆ।
ਬਹਿ ਜਾਓ। ਉਹਦੇ
ਡੈਡੀ ਤੁਸੀਂ ਬੈਠੋ ਨਾਲ।
ਆ ਜਾ, ਇੱਧਰ ਆ ਜਾ। ਉਹਦੇ ਆਓ ਕੱਟੀਏ।
ਭੁੱਖਾ ਸੀ। ਉਹ ਸਕੂਲ 'ਚ ਰੋਟੀ ਨਹੀਂ ਸੀ ਪਾਈ।
ਚਲੋ ਬਹਿ ਜਾਓ ਉਹਦੇ।
ਪਹਿਲਾਂ ਕੱਟ ਲਓ।
ਪਹਿਲਾਂ ਕੇਕ ਤੇ ਕੱਟ ਦੋ।
Happy birthday.
ਦੇ।
ਪਹਿਲਾਂ ਉਹਨੂੰ ਖਾ ਤਾਂ ਦਿਓ।
ਚਾਹੇ ਦੁੱਧ ਵੀ ਨਹੀਂ ਪੀਤਾ ਸਵੇਰ ਦਾ।
ਭੁੱਖਾ ਕੁੱਤਾ ਹੈ।
ਚਲੋ ਆਜੋ, ਕੱਟੀਏ, ਕੱਟੋ।
Happy birthday
birthday Ibadat, happy birthday Ibadat.
Happy birthday to you, happy birthday,
ਨਾਲ ਕਬੂਲ।
ਬਾਰਾਂ ਦੇ ਇੱਧਰ ਵੇਖ ਲਾ।
ਬਰਥਡੇ ਇਬਾਦਤ।
ਚਲੋ ਕੱਟ ਕੇ ਹੁੰਦੇ ਹੋ ਸਾਰਿਆਂ ਨੂੰ।
ਉਹਦੇ
ਮੂੰਹ ਲਾਓ ਉਹਦੇ।
ਉਹਦੇ ਨੂੰ ਖਵਾਓ।
ਉਹਦੇ ਦੇ ਮੂੰਹ ਨਾਲ ਨਹੀਂ ਲਾ ਲਿਆ ਆਪੀ।
ਮੈਂ ਦਾਦੂ ਦੇ ਮੂੰਹ ਲਾਓ।
ਉਹਦਾ ਧਿਆਨ ਜੇ ਜਿਵੇਂ
ਬੜਾ ਦਾਦੂ ਦੇ ਮੂੰਹ ਲਾਓ।
ਭੁੱਖਾ ਆ।
ਦਾਦੂ
ਉਂਝ ਭਾਵੇਂ ਕੁਝ ਖਾਏ ਨਾ।
ਦਾਦੂ ਦੇ ਮੂੰਹ ਲਾਓ।
ਲੈ।
ਆਪ ਹੀ ਖਾ ਲੈ ਨੂੰ।
ਉਹ ਪਹਿਲਾਂ ਆਪਣਾ ਰੱਜ ਜੇ ਕਰੇ।
ਖਾਣ ਦੋ, ਖਾਣ ਦੋ, ਖਾਣ ਦੋ।
ਇੱਕ ਲਓ ਲਵਾ।
ਚੱਲ ਚੱਲ।
ਫਿਰ ਕੀ ਖਾਣ ਵਾਸਤੇ ਹੀ ਆ।
ਓਏ ਮੁੰਡਿਆਂ ਨੂੰ ਖਵਾ ਦੇ।
ਖਾਣ ਖਾਣ ਖਾਣ।
ਉਹਦੇ ਦਾਦੂ ਦਾਦੀ ਦਾਦਾ ਦਾਦੂ ਕੋਲ ਕੇ
ਖਾਣਾ ਖਾਣ।
ਖਾਣ ਦੇ, ਭੁੱਖ ਲੱਗੀ ਨਾ ਹੋਣੀ, ਇਹਨੇ ਵਿਚਾਰੇ ਖਾਣਾ।
Happy birthday.
ਚਮਚੇ ਆਪਣੇ ਆਪ ਹੀ ਲੱਗੇ। Happy birthday to you, happy birthday Ibadat. ਚਲੋ ਖਾ ਲਓ।
ਹੱਸ ਗਈ ਫਿਰ।
ਖਾ ਲਓ।
ਤਾਂ ਉਹਦੇ ਕੋਲ ਰਾਤ
ਉਧਰ ਨੂੰ ਖੜਾਣੀ ਖਾਣਾ ਲਓ ਪਹਿਲਾਂ ਵੱਡੇ ਬੰਦੇ
ਫੜ ਲੋ।
ਵੱਡੇ ਛੋਟੇ ਆ।
ਦੋ ਦੋ ਲੈ ਵੋਟੀਏ।
ਲੈ ਦੇ। ਨਹੀਂ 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 ਚਾਚੀ, ਨਹੀਂ ਕੀ ਹੋਇਆ?
ਨਾ ਨਾ ਨਾ, ਇਹ ਲੈਣ ਦੇ ਨਹੀਂ ਕਰਨਾ, ਨਾ ਲੈਣ ਦੇ ਨਹੀਂ ਕਰਨਾ।
ਨਹੀਂ ਨਹੀਂ ਚਾਚੀ, ਐਵੇਂ ਲੈਣਾ
ਲੈਣਾ ਨਹੀਂ ਪੈਣਾ।
ਤੁਹਾਡਾ ਵੀ ਬੱਚਾ ਹੈ ਉਹ, ਸਾਡਾ ਵੀ ਬੱਚਾ, ਇੱਕੋ ਜਿਹੀ ਗੱਲ।
ਨੀ।
ਲੈਣਾ ਕਿੱਥੋਂ ਹੈ? ਤੂੰ ਵੀ ਦਾਦੀ ਦਾ ਵੀ ਦਾਦੀ।
ਸਾਡੀ ਤੇ ਕੇਕ ਦਾ ਗਏ ਵੀ ਨਹੀਂ, ਅਸੀਂ ਤੇ ਕੰਮ ਨਿਬੇੜ ਵੀ ਲਿਆਣੇ।
ਲੈ
ਇਹਦੇ ਕੰਮ ਨਿਬੇੜਨ ਦੀ ਕੀਤੀ ਨੇ। ਹਾਂ।
ਉਹਦਾ ਪਲੇਟ ਚ ਪਾ ਕੇ ਦੇਵਾਂ ਤੁਹਾਨੂੰ? ਇੱਥੇ ਛਕੋਗੇ?
ਇੰਜ ਇੰਜ ਹੀ ਖਾ ਮੰਮੀ।
ਖਾ ਲੈ, ਖਾ ਲੈ, ਖਾ ਲੈ। ਮੇਰੇ ਪੁੱਤਰ ਨੂੰ ਨਜ਼ਰ ਨਾ ਲਾਇਆ ਜਾਵੇ।
ਖਾਣ ਦੇ।
ਸੋਫੇ ਨੂੰ ਨਾ ਹੱਥ ਲਾਓ। ਲੈ ਜਾ
ਖਾ ਲਾ, ਖਾ ਲਾ। ਉਹ ਦੀਪੀ ਨੂੰ ਦੇ ਦੋ।
ਆ ਵੇਖੋ। ਉਹ ਦੀਪ ਨੂੰ ਦੇ, ਦੀਪ ਨੂੰ ਦੇ, ਦੀਪ ਨੂੰ ਦੇ ਦੇ,
ਹੈਗਾ, ਮੈਂ ਤਾਂ ਥੋੜੀ ਲੈਣਾ ਬਸ ਮੰਮੀ, ਮੈਂ ਤਾਂ ਥੋੜੀ ਲੈਣਾ। ਇਹ 'ਚ ਦੇ- ਇਹ 'ਚ ਦੇ ਦਾਂਗੀ ਦੀਪ ਨੂੰ। ਮੈਂ ਕਰੀਮ ਹੀ, ਮੈਂ ਤੇ ਆਹੀ ਖਾਣਾ ਕੱਲੇ ਦਾ। ਹਮ, ਸਵਾਦ ਹੈ।
ਦੂਰੋਂ ਅੱਖਾਂ ਨਾ ਪਿਆ।
ਦੀਪ ਨੂੰ ਤੇ ਦਿਓ।
ਇਹ ਕੱਟਾਂਗੇ ਅੱਜ ਬਈ।
ਲੈ ਸੰਦੀਪ।
ਲੈਣਾ ਦੇ ਦੋ।
ਆਹ ਤਾਂ ਇੱਥੋਂ ਦਾ ਲੈਣੀ ਆ।
ਖਾ ਲਓ।
ਸਵਾਦ ਹੈ।
ਹੂੰ, ਲੈ ਖਾਈ ਜਾਂਦਾ।
ਲੈ, ਏਦਾਂ ਫਿਰ ਐ ਮਾਂ ਮਾਰਦਾ ਹੀ ਨਾਲ ਫਿਰ।
The next day.
ਹੱਥ ਲਾ ਲਈਏ।
ਲੈਪਟਾਪ ਲੈ ਕੇ ਆ ਰਿਹਾ ਉਹਦੇ।
ਇੱਕ ਮਿੰਟ, ਐਡੀ ਕਾਹਲੀ ਨਾ ਕਰ।
ਉਹਦੇ ਓ ਕਿੰਨਾ ਸੋਹਣਾ ਸੋਹਣਾ।
ਵੀਡੀਓ ਬਣਾ ਲੈਣੇ ਪਾਪਾ।
ਬਣਾ ਲਈ, ਬਣਾ ਲਈ। ਚਲੋ ਆ ਚਲੀਏ ਅੰਦਰ।
ਇੱਕ ਮਿੰਟ, ਲੈ ਮੈਂ ਖੋਲਾਂ ਬਾਪੂ।
ਓਏ।
ਤਾਈ ਮੰਮਾ ਨੇ ਦਿੱਤਾ, ਕਹਿ ਤੇ ਦੇ।
Thank you ਤਾਈ ਮੰਮਾ।
ਖੋਲ।
Thank you ਤਾਈ ਮੰਮਾ। ਖੜ ਜੋ, ਖੋਲੋ।
Thank you ਤਾਈ ਮੰਮਾ।
ਤੇ ਦਾਦੂ ਤੇ ਚਾਰ ਗੇੜੇ ਲਾਤੇ ਨੇ।
ਖੋਲੀਏ ਇਹਨੂੰ।
ਖੋਲੋ, ਖੋਲੋ, ਚਲੋ। ਲਾਈਟ ਜਗਾਈ ਕੱਕੀ ਵਾਲੀ ਚਾਨਣ।
ਲੈ ਉਹਦੇ।
ਉਹਦੇ ਦਾ ਲੈਪਟਾਪ ਆਇਆ ਹੈ ਤਾਈ ਵੱਲੋਂ।
ਆਹੋ।
ਤਾਈ ਇਹ ਤੇਰੀ ਇਹਦੇ ਕਵਰ ਲਿਆਵਾਂਗੇ, ਚੜਾਵਾਂਗੇ ਇਹਦੇ।
ਪਿੱਛੋਂ ਖਾਇਆ ਉਹਦੇ ਕਿਹੜੇ ਕਲਰ ਦਾ ਉਹ?
ਕਿੰਨਾ ਸੋਹਣਾ ਏ।
ਪਾਸਵਰਡ ਕੀ ਹੈ?
ਆਹ ਸੀ।
Three three nine
ਸਾਰਾ ਪਤਾ ਹੀ।
three three
ਅੱਜ ਫਿਰ ਜੱਟਾਂ ਦੀ ਭੈਣ ਮਿਲ ਗਈ ਨਾ।
three।
ਕੀ ਕੁਝ ਖਾ ਕੇ ਆਏ, ਸਾਨੂੰ ਵੀ ਦੱਸੋ।
ਖੁੱਲਦਾ ਕਿਉਂ ਨਹੀਂ ਪਿਆ?
ਆਹ ਤੇ ਲਿਖਿਆ ਹੈ।
ਲੱਗਿਆ ਤੇ ਇਹੀ ਹੈ।
ਹੌਲੀ ਹੌਲੀ ਹਿਸਾਬ ਆਏਗਾ ਇਹਦਾ।
ਖੁੱਲ ਵੀ ਗਿਆ।
ਵੀ।
ਜ਼ੀਰੋ।
ਇੱਕ ਲੱਗਾ ਕੋਕੋ।
ਦੇ ਦੋ।
ਜ਼ੀਰੋ ਹੈਗਾ, ਜ਼ੀਰੋ।
ਉਹਦੇ ਖੋਲ ਕੇ ਵੇਖਿਆ ਸੀ ਤਾਪ?
ਉਹ ਕਹਿੰਦੇ ਸੀ, ਮੈਨੂੰ ਲੱਗਿਆ ਸੀ ਆ ਹੀ ਹੈਗਾ ਨਾ ਪਾਸਪੋਰਟ ਕੁਛ ਨਹੀਂ।
ਪਾਸਪੋਰਟ ਨਹੀਂ ਹੁੰਦਾ, ਪਾਸਪੋਰਟ ਨੂੰ।
ਨੰਬਰ।